ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਬੌਲੀ ਦੀ ਬਰਫੀ, ਜੋ ਕਿ ਬਹੁਤ ਟੇਸਟੀ ਬਣਦੀ ਆ ਅਤੇ ਤੁਸੀਂ ਇਸ ਨੂੰ ਆਪਣੇ ਘਰ 'ਤੇ ਵੀ ਟਰਾਈ ਕਰ ਸਕਦੇ ਹੋ। ਅਤੇ ਇਸ ਦੇ ਲਈ ਆਪਾਂ ਨੂੰ ਬੇਸਣ ਇੱਕ ਕੌਲੀ, ਇੱਕ ਕੌਲੀ ਸੂਜੀ ਅਤੇ ਇੱਕ ਕੌਲੀ ਗ੍ਰਾਈਂਡ ਕੀਤੀ ਹੋਈ ਖੰਡ ਚਾਹੀਦੀ ਆ। ਆਪਾਂ ਫਰਾਈ ਪੈਨ ਦੇ ਵਿੱਚ ਇੱਕ ਕੜਛੀ ਘਿਓ ਦੀ ਪਾਤੀ ਅਤੇ ਫਿਰ ਉਸ ਦੇ ਵਿੱਚ ਬੇਸਣ ਐਂਡ ਸੂਜੀ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਅਤੇ ਭੁੰਨ ਲਵਾਂਗੇ। ਅਤੇ ਬੇਸਣ ਜਿਹੜਾ ਆਪਣਾ ਭੁੰਨਿਆ ਗਿਆ ਅਤੇ ਦੂਜੇ ਪਾਸੇ ਆਪਾਂ ਦੁੱਧ ਰੱਖਿਆ ਹੋਇਆ ਸੀ। ਆਪਾਂ ਇਸ ਦੇ ਵਿੱਚ ਕੜਛੀ ਮਾਰੀ ਜਾਣਾ ਆ। ਅਗਰ ਆਪਾਂ ਕੜਛੀ ਮਾਰਨੋਂ ਹਟ ਗਏ ਤਾਂ ਇਹਨੂੰ ਥੱਲੇ ਲੱਗ ਜਾਣਾ। ਇਹ ਆਟੋਮੈਟਿਕਲੀ ਆਪਦੇ ਆਪ ਹੀ ਪਨੀਰ ਵਾਂਗੂ ਫਟ ਜਾਂਦਾ ਅਤੇ ਆਪਾਂ ਇਸ ਨੂੰ ਪੁਣ ਲਵਾਂਗੇ ਅਤੇ ਕੜਛੀ ਨਾਲ ਇਸ ਨੂੰ ਮੈਸ਼ ਕਰ ਲਵਾਂਗੇ ਚੰਗੀ ਤਰ੍ਹਾਂ। ਅਤੇ ਫਿਰ ਆਪਾਂ ਬੇਸਣ ਦੇ ਵਿੱਚ ਖੰਡ ਪਾ ਦੇਵਾਂਗੇ। ਆਪਾਂ ਖੰਡ ਗ੍ਰਾਈਂਡ ਕੀਤੀ ਸੀ ਅਤੇ ਇਸ ਦੇ ਵਿੱਚ ਫਿਰ ਅਤੇ ਫਿਰ ਆਪਾਂ ਇਸ ਦੇ ਵਿੱਚ ਬੌਲੀ ਪਾ ਦਾਂਗੇ ਅਤੇ ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ, ਆਪਾਂ ਬੌਲੀ ਅਤੇ ਖੰਡ ਨੂੰ ਬੇਸਣ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤਾ। ਅਤੇ ਹੁਣ ਆਪਾਂ ਇੱਕ ਥਾਲ ਦੇ ਵਿੱਚ ਘਿਓ ਲਗਾ ਲੈਣਾ ਵਾ। ਇਹਦੇ ਨਾਲ ਘਿਓ ਲਗਾਉਣ ਨਾਲ ਆਪਣੀ ਜਿਹੜੀ ਬਰਫੀ ਬਣਨੀ ਆ, ਉਹ ਥਾਲ ਦੇ ਨਾਲ ਨਹੀਂ ਚਿਪਕੂਗੀ। ਅਤੇ ਫਿਰ ਆਪਾਂ ਇਸ ਦੇ ਵਿੱਚ ਬਰਫ ਪਾ ਦੇਣਾ, ਮਿਕਸਚਰ ਪਾ ਦੇਣਾ। ਅਤੇ ਥਾਲ ਦੇ ਵਿੱਚ ਪਾਉਣ ਤੋਂ ਬਾਅਦ ਆਪਾਂ ਇਸ ਦੇ ਉੱਪਰ ਕੋਕੋਨਟ ਪਾ ਦੇਣਾ। ਕੋਕੋਨਟ ਆਪਾਂ ਕੱਦੂਕਸ ਕੀਤਾ ਸੀ, ਬਰੀਕ ਕਰ ਲਿਆ ਸੀ। ਫਿਰ ਕੋਕੋਨਟ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਫਰੀਜ਼ਰ 'ਚ ਲਗਾ ਦੇਣਾ ਦੋ ਘੰਟੇ ਲਈ, ਤਾਂ ਕਿ ਇਹ ਜੰਮ ਜੇ, ਅਤੇ ਵੈਸੇ ਵੀ ਬਾਹਰ ਗਰਮੀ ਦੇ ਵਿੱਚ ਖਰਾਬ ਹੋਣ ਦਾ ਡਰ ਰਹਿੰਦਾ ਹੈ। ਅਤੇ ਦੋ ਘੰਟੇ ਬਾਅਦ ਆਪਾਂ ਇਸ ਨੂੰ ਫਰੀਜ਼ਰ 'ਚੋਂ ਕੱਢਾਂਗੇ ਅਤੇ ਇਸ ਦੇ ਪੀਸ ਕੱਟ ਲਾਂਗੇ। ਤੁਸੀਂ ਵੀ ਆਪਣੇ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਟੇਸਟੀ ਬਣਦੀ ਆ ਅਤੇ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ।